ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਜਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਬਣਾ ਰਹੇ ਆ। ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈ ਦੇ ਪਸ਼ੂ ਦੁੱਧ ਤੇ ਲਾਏ ਵੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖ ਸਕਦੇ ਬਾਈ ਦੇ ਪਸ਼ੂ ਘਰੇ ਦੁੱਧ ਤੇ ਲਾਏ ਵੇ ਆ ਦੋਸਤੋ। ਇੱਕ ਟੋਕੜ ਗੱਬਣ ਵੈੜ ਆ ਬਾਈ ਕੋਲੇ ਤੇ ਇੱਕ ਕੁਛ ਟਾਈਮ ਦੀ ਸੂਈ ਵੀ ਆ ਵੈੜ ਦੋਸਤੋ। ਆਹ ਬੱਚਾ ਇਹਦਾ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਈ।
ਲਖਵੀਰ ਸਿੰਘ ਬਾਈ।
ਬਈ ਆਪਣਾ ਘਰ ਰਹਿ ਜਾਂਦਾ ਜਦੋਂ ਕੋਟਲੇ ਨੂੰ ਆਉਣਾ ਵਿੱਚ ਰਸਤੇ 'ਚ ਘਰ ਆ ਜਾਂਦਾ ਹਨਾ?
ਹਾਂ, ਰਸਤੇ 'ਚ ਆ ਜਾਂਦਾ, ਰਾਜਨ ਤੋਂ ਬਹੁਤ ਸਿੰਘ ਵਾਲੇ ਨੂੰ ਤੇ ਕੋਟਲੇ ਤੋਂ ਬਾਘਾ ਪੁਰਾਣਾ।
ਹਾਂ, ਠੀਕ ਆ। ਤੇ ਜਿਹੜੀ ਆਪਣੀ ਆ ਪਹਿਲੇ ਨੰਬਰ ਤੇ ਵਹਿੜ ਆ, ਇਹ ਕਿੰਨੇ ਟਾਈਮ ਦੀ ਗੱਭਣ ਆ ਤੇ ਸੂਆ ਕਿੰਨਵਾਂ ਸੂਣਾ ਗਾਂ ਇਹਨੇ?
ਹਾਂਜੀ, ਇਹਨੇ ਬਾਈ ਦੂਜਾ ਸੂਆ ਸੂਣਾਗਾ, 6 ਮਹੀਨਿਆਂ ਦੀ ਗੱਭਣ ਆ ਇਹ।
ਪੂਰੇ 6 ਮਹੀਨੇ ਹੋ ਗਏ?
ਹਾਂ ਬਾਈ, ਚੈੱਕ ਕਰਾ ਸਕਦਾ ਕੋਈ ਵੀ, ਚੈੱਕ ਪਾਸ ਆ, ਜਦੋਂ ਮਰਜ਼ੀ ਅਗਲਾ ਚੈੱਕ ਕਰਾ ਸਕੇ।
ਠੀਕ ਆ। ਹੁਣ ਦੁੱਧ ਕਿੰਨਾ ਦਿੰਦੀ ਆ ਬਈ ਇਹ?
ਹੁਣ ਦੁੱਧ ਬਾਈ ਇਹਦੇ ਥੱਲੇ ਹੁਣ ਅਸੀਂ ਡਰਾਈ ਕਰੀ ਜਾਂਦੇ ਆ ਹੌਲੀ ਹੌਲੀ, ਵੀ 2.5-2.5 ਕਿਲੋ ਦੁੱਧ ਚੋਈ ਜਾਂਦੇ ਆ ਅਸੀਂ ਦੋਨਾਂ ਡੰਗਾਂ ਦਾ।
ਹਾਂ ਹਾਂ ਹਾਂ, ਠੀਕ ਆ। ਤੇ ਇਹ ਬਈ ਸੱਜਰ ਨੇ ਕਿੰਨਾ ਕੁ ਦੇਤਾ ਜੀ ਦੁੱਧ?
ਦੁੱਧ ਇਹਨੇ ਬਾਈ ਘੱਟੋ ਘੱਟ 17 ਲੀਟਰ 18 ਲੀਟਰ ਦੁੱਧ ਦਿੱਤਾ।
ਠੀਕ ਆ। ਤੋਰ ਦਗੇ ਵੀ ਉਹ ਸੀਲ ਸ਼ਰੀਫ ਆ।
ਹਾਂ ਹਾਂ, ਪੂਰੀ ਬਾਈ।
ਦੇਖ ਸਕਦੇ ਦੋਸਤੋ, ਚੰਗੀ ਆ ਵੈੜ, ਰੰਗ ਬਾਜ ਦੇਖ ਸਕਦੇ, ਕਾਲੇ ਰੰਗ ਦੀ ਆ। ਹਵਾਨਾ ਦੋਸਤੋ ਦੇਖ ਸਕਦੇ ਆ, ਥਣ ਬਹੁਤ ਸੋਹਣਾ ਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ, ਸੋਹਣਾ ਮੁੱਠੀ ਦੀ ਚੁਆਈ ਵਾਲਾ ਥਣ ਆ ਦੋਸਤੋ, ਦੇਖ ਸਕਦੇ ਆ। ਬਾਈ ਹੱਥੀਂ ਚੋਣੇ ਹੁੰਦੇ ਕਿ ਮਸ਼ੀਨ ਤੇ?
ਹੱਥੀਂ ਹੱਥੀਂ ਬਾਈ,
ਠੀਕ ਆ,
ਹੱਥੀਂ ਚੋਣੇ,
ਠੀਕ ਆ। ਦੇਖ ਸਕਦੇ ਦੋਸਤੋ, ਪਾਸਾ ਪੂਸਾ ਜਮਾਂ ਨੀ ਗਾ, ਜਮਾਂ ਹਵਾਨਾ ਪੱਧਰ ਆ ਦੋਸਤੋ, ਦੇਖ ਸਕਦੇ।
ਜਿਵੇਂ ਮਰਜ਼ੀ ਬਈ।
ਤੇ ਇਹਦਾ ਜਾਇਜ਼ ਜਿਹਾ ਮੁੱਲ ਬਈ?
ਇਹਦਾ ਮੁੱਲ ਬਾਈ ਜਾਇਜ਼ ਜਾਇਜ਼ ਜਮਾਂ, ਜਿਹੜੇ ਲੈਣੇ ਹੀ ਆ, 40,500 ਰੁਪਇਆ ਲੈਣਾ ਆਪਾਂ, ਉਹ ਚ ਮਾਨਤਾਨ ਕਰਨਾ।
ਹਾਂ, ਠੀਕ ਆ, ਕਰ ਦੇਗਾ ਮਾਨਤਾਨ?
ਹਾਂ,
ਠੀਕ ਆ। ਜਿਹੜੀ ਆਪਣੀ ਆਹ ਵੈੜ ਆ?
ਇਹ ਬਾਈ 2 ਮਹੀਨੇ ਦੀ ਸੂਈ ਵੀ ਆ। ਆਹ ਵੱਛਾ ਮੰਗ ਰਿਹਾ ਇਹਦੇ।
ਠੀਕ, ਆਹ ਬੱਚਾ ਹੈ।
ਹਾਂ ਹਾਂ, ਵੱਛਾ ਹੈਗਾ ਇਹ।
ਤੇ ਦੁੱਧ ਕਿੰਨਾ ਹੁਣ ਇਹਦੇ ਹੇਠਾਂ?
ਦੁੱਧ ਬਾਈ ਇਹਦੇ ਥੱਲੇ 3-3 ਕਿਲੋ ਚੋਨੇ ਆ ਅਸੀਂ।
6 ਕਿਲੋ ਦੁੱਧ ਆ।
ਹਾਂ,
ਠੀਕ ਆ। ਤੇ ਸੂਆ ਕਿੰਨਵਾਂ ਸੂਈ ਆ ਇਹ?
ਇਹ ਬਾਈ ਪਹਿਲਾ ਸੂਆ ਹੀ ਸੂਈ ਆ।
ਸੂਆ ਪਹਿਲਾ।
ਹਾਂ, ਪਹਿਲਾ ਸੂਆ ਸੂਈ।
ਇਹ ਜ਼ਿਆਦਾ ਫਿਰ ਵੱਡੀ ਵੁੱਡੀ ਹੋ ਕੇ ਬਣੀ ਤੇਰੇ ਘਰ ਦੇ ਕੋਈ ਸੀ ਕਿ ਲਈ ਸੀ?
ਹਾਂ, ਵੱਡੀ ਹੋ ਕੇ ਬਣੀ ਆ। ਨਹੀਂ, ਇਹ ਵੀ ਘਰ ਤੋਂ ਹੀ ਆ।
ਠੀਕ ਆ। ਤੋਰ ਦੇ ਵੀ। ਦੇਖ ਸਕਦੇ ਦੋਸਤੋ, ਸੂਆ ਪਹਿਲਾ ਸੂਈ ਵੀ ਆ। ਹਵਾਨਾ ਇਹਦਾ ਵੀ ਦੇਖ ਸਕਦੇ ਆ, ਜਮਾਂ ਪੱਧਰ ਆ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਆ।
ਬਰੀਕ ਧਾਰ ਆ।
ਠੀਕ ਆ। ਆਹ ਦੋਸਤੋ ਇਹਦਾ ਬੱਚਾ ਮਗਰ ਵੱਛਾ ਗਾ। 2-2.5 ਮਹੀਨੇ ਤਾਂ ਹੋ ਗਏ ਹੋਣਗੇ ਨਾ?
ਹਾਂ, 2 ਮਹੀਨੇ ਹੋ ਗਏ ਪੂਰੇ ਬਾਈ,
ਠੀਕ ਆ, ਠੀਕ ਆ ਬਈ।
ਇੱਕ ਦੋ ਦਿਨ ਅੱਗੇ ਜਾਂ ਪਿੱਛੇ।
ਬੰਦ ਵੀ ਬਸ। ਇਹਦਾ ਮੁੱਲ ਕੀ ਆ ਬਈ?
ਇਹਦਾ ਮੁੱਲ ਬਾਈ ਜਮਾਂ ਸਸਤਾ ਭਾਈ ਆ ਇਹਦਾ।
ਠੀਕ ਆ।
ਇਹਦਾ ਮੁੱਲ ਸਾਰਾ 21,000 ਰੁਪਈਆ, ਉਹ ਮੌਕੇ ਤੇ ਮਾਨਤਾਨ ਕਰ ਦਾਂਗੇ।
ਵਿੱਚੋਂ ਮੌਕੇ ਤੇ ਹੋ ਜੂ ਮਾਨਦਾਨ? ਠੀਕ ਆ।
ਹਾਂ,
ਤੇ ਫੋਨ ਨੰਬਰ ਦੱਸ ਦੇ ਬਾਈ।
ਲੈ ਲਓ ਬਾਈ, 73554 16037।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
73554 16037।
ਹਾਂ, ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਵਾਂ ਵਹਿੜਾਂ ਦੀ ਵੀਡੀਓ ਬਣਾਈ ਸੀ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।